Didn't hear that. Tap microphone to try again.
Lock ਲੱਗ ਗਿਆ, ਲੌਕ ਲੱਗ ਗਿਆ ਬਈ।
ਆਹ ਨਾ ਲਾ ਦਈਏ।
ਕਿਹੜਾ ਸੁਣਨਾ ਤੂੰ ਗਾਣਾ ਹੈ? ਜਾ ਫੜਾ ਦੇ ਸ਼ੋਰ ਨੂੰ, ਫੜਾ ਦੇ ਫੋਨ, ਕੋਈ ਨਾ ਲਾ ਲੂਗਾ।
ਮੇਰੇ ਤੇ ਭਕਾਈ ਮਾਰਦੇ। ਆਹ ਚੱਲਣ ਦੇ ਅਜੇ ਓਏ, ਚੱਲਣ ਦੇ ਆ।
ਨਹੀਂ, ਇਹਨੇ ਕੋਈ ਪਤਾ ਨਹੀਂ ਕਿਹੜਾ ਸੁਣਨਾ ਇਹਨੇ।
ਚੱਲੀ ਜਾਂਦੇ।
ਚੱਲ ਕੱਢ ਲੈ ਫਿਰ।
ਐ ਨਾਲ ਡਾਂਸ ਵੀ ਕਰ ਜੇ ਸਟਾਰਟਿੰਗ ਹੋਊਗੀ, ਕੱਟੀ ਨਾ, ਮੈਂ ਵੀ ਕਰੂੰਗਾ ਡਾਂਸ।
ਦਿਲ।
ਜਾ ਯਾਰ ਜਿਹੜਾ
Salman Khan.
Salman Khan ਦਾ ਦਿਲ ਖੋ ਕੇ ਲੈ ਗਿਆ ਮੈਥੋਂ ਉਹ ਸੋਹਣਾ ਮੁੰਡਾ ਗੁੱਜਰਾਂ ਦਾ।
ਬੋਲੀ ਕਾਹਤੋਂ ਜਾਂਦਾ ਯਾਰ ਬਈ ਯਾਰ ਵਿੱਚ ਤੂੰ? ਸ਼ੋਰ ਨੂੰ ਗਾਣਾ ਕੱਢ ਲੈਂਦੇ।
Didn't hear that. Tap microphone to try again.
ਫਿਰ ਬੋਲ।
Kaler Ka Dada song.
ਕੁੜੀ ਕਹਿੰਦੀ ਅਜੇ।
ਆ ਗਿਆ, ਆ ਗਿਆ ਗਾਣਾ ਹੀ। ਆਏ, ਆਹ ਗਾਣਾ ਸੁਣਨਾ ਹੀ।
ਦਿਲ ਟੁੱਟਿਆ ਲੱਗਦਾ ਅਜੇ ਦਾ ਵੀ।
ਆਏ, ਦਿਲ ਟੁੱਟਾ ਕਿ ਲਾਨੀ ਟੁੱਟ ਗਿਆ ਤੇਰਾ ਜੀ? ਲੁੱਲੀ ਦਾਸ, ਲੁੱਲੀ ਦਾਸ। ਇਹ ਗਾਣਾ ਕਾਹਤੋਂ ਸੁਣਦਾ ਤੂੰ ਇੰਨਾ ਇਹ?